ਤੁਹਾਨੂੰ ਆਵਾਜ਼ ਮਾਰਨ ਦੀ ਲੋੜ ਨਹੀਂ। ਜੇ ਤੁਸੀਂ ਇਹਦਾ ਕਾਲ ਬਟਨ ਨੱਪੋਗੇ ਨਾ, ਤਾਂ ਇੱਥੇ ਆਪਣੇ ਕੋਲੇ ਜਦੋਂ ਆਹ ਦੇਖੋ ਕਾਲ ਨੱਪਤੀ, ਆਹ ਆ ਗਈ ਕਾਲ।
ਅੱਜ ਤੁਹਾਨੂੰ ਸੱਜਣੋ ਬਹੁਤ ਸ਼ਾਨਦਾਰ ਢਾਬੇ ਤੇ ਲੈ ਕੇ ਚੱਲਦੇ ਹਾਂ ਆਪਾਂ। ਅਹਿਮਦਗੜ੍ਹ ਮੰਡੀ ਦੇ ਵਿੱਚ ਬਣਿਆ ਹੋਇਆ ਗ੍ਰੀਨ ਵੁੱਡ ਢਾਬਾ। ਇਸ ਇਲਾਕੇ ਦੇ ਲੋਕ ਸਾਰੇ ਜਾਣਦੇ ਆ ਇਸ ਢਾਬੇ ਬਾਰੇ। ਆਜੋ ਤੁਹਾਨੂੰ ਇਸ ਢਾਬੇ ਤੇ ਵਿਜ਼ਿਟ ਕਰਾਉਂਦੇ ਆ। ਪਹਿਲੀ ਤਾਂ ਗੱਲ ਯਾਰ, ਆਹ ਸੜਕ ਆ ਨਾ ਜਿਹੜੀ ਅਹਿਮਦਗੜ੍ਹ ਮੰਡੀ ਤੋਂ ਲੁਧਿਆਣੇ ਨੂੰ ਸੜਕ ਜਾਂਦੀ ਆ ਨਾ, ਇਹ ਸੜਕ ਮੈਨੂੰ ਪੰਜਾਬ ਦੀ ਸਭ ਤੋਂ ਨੰਬਰ 1 ਸੜਕ ਲੱਗਦੀ ਹੁੰਦੀ ਹੈ। ਇੰਨੀ ਘੈਂਟ ਸੜਕ ਹੈ ਤੇ ਗੱਡੀ ਭਜਾਉਣ ਦਾ ਸਵਾਦ ਆ ਜਾਂਦਾ।
ਦੇਖੋ, ਜਦੋਂ ਮਰਜ਼ੀ ਆ ਜਾਓ ਇੱਥੇ, ਜਦੋਂ ਵੀ ਮਰਜ਼ੀ ਆ ਜਾਓ ਤੁਸੀਂ ਇਹ ਢਾਬੇ ਤੇ, ਤੁਹਾਨੂੰ ਹਮੇਸ਼ਾ ਇਹ ਢਾਬਾ ਐਵੇਂ ਮਿਲੂਗਾ। ਰਾਤ ਨੂੰ 12 ਵਜੇ ਵੀ ਐਂ ਹੀ ਹੁੰਦਾ। ਬਾਹਰਲੇ ਪਾਸੇ ਇਹਦੇ ਫਾਸਟ ਫੂਡ ਵਾਲਾ, ਤੁਹਾਨੂੰ ਪੂਰਾ ਵਿਜ਼ਿਟ ਕਰਾਉਂਦੇ ਆ ਯਾਰ, ਪੂਰਾ ਫੁੱਲ ਵਿਜ਼ਿਟ ਕਰਾਉਂਦੇ ਆ, ਤੁਹਾਨੂੰ ਕੁਆਲਿਟੀ ਬਾਰੇ ਵੀ ਦੱਸਦੇ ਆ। ਆਪਣੇ ਨਾਲ ਕਰਨ ਵਰਾਜ ਆ। ਕਰਨ, ਤੂੰ ਵੀ ਸ਼ਰਤ ਕਰਤੀ ਸ਼ੁਰੂ, ਵੀਡੀਓ ਕਰਤੀ? ਲੈ ਕਰਨਿਆ, ਅੱਜ ਤੈਨੂੰ ਮੈਂ ਘੈਂਟ ਖਾਣਾ ਖਵਾ ਕੇ ਲੈ ਕੇ ਚੱਲੂੰਗਾ, ਠੀਕ ਆ ਨਾ? ਮੇਰੇ ਨਾਲ ਕਰਨ ਆ, ਦੋ ਜਾਣੇ ਆ ਅਸੀਂ। ਅੱਜ ਪ੍ਰੀਤ ਆਲੂ ਪਟਾਉਂਦਾ ਤੇ ਪ੍ਰੀਤ ਨੂੰ ਆਹ ਵੀਡੀਓ ਬਣਾ ਕੇ ਦਿਖਾਉਣੀ ਆ ਵੀ ਅੱਜ ਅਸੀਂ ਕਿੱਥੇ ਖਾ ਕੇ ਆਏ ਆ। ਕਰਨੇ, ਪਹਿਲਾਂ ਤਾਂ ਮੈਨੂੰ ਉਹ ਦੱਸ ਵੀ ਇਹਨਾਂ ਕੋਲੇ ਫਾਸਟ ਫੂਡ ਬਹੁਤ ਕਮਾਲ ਹੁੰਦਾ, ਇਹਨਾਂ ਦੀ ਪਾਓ ਭਾਜੀ ਬਹੁਤ ਕਮਾਲ ਆ। ਪਾਓ ਭਾਜੀ ਖਾਧੀ ਸੀ ਨਾ? ਹੈਂ? ਪਹਿਲਾਂ ਮੈਨੂੰ ਉਹ ਦੱਸ ਵੀ ਜੇ ਤਾਂ ਭੁੱਖ ਜ਼ਿਆਦਾ ਲੱਗੀ ਤਾਂ ਰੋਟੀ ਖਾ ਲਾਂਗੇ, ਜੇ ਮਨ ਆਹ ਕਰਦਾ ਤਾਂ ਇੱਧਰ ਖਾ ਲਾਂਗੇ। ਹੈਂ? ਇੱਧਰਲੇ ਪਾਸੇ ਤੈਨੂੰ ਮੈਂ ਮਾਹੌਲ ਦਿਖਾ ਕੇ ਲਿਆਉਣਾ। ਬਹੁਤ ਕਮਾਲ ਫਾਸਟ ਫੂਡ ਹੁੰਦਾ ਇਹਨਾਂ ਕੋਲੇ, ਜਿਹੜਾ ਜਲਦੀ, ਜੇ ਤੁਹਾਡੇ ਖਾਣ ਦੀ ਜਲਦੀ ਆ, ਜਾਣ ਦੀ ਜਲਦੀ ਆ, ਤਾਂ ਤੁਸੀਂ ਇਹਨਾਂ ਕੋਲੋਂ ਫਾਸਟ ਫੂਡ ਖਾ ਸਕਦੇ ਆ, ਗੋਲ ਗੱਪੇ ਖਾ ਸਕਦੇ ਆ। ਪਰ ਮੇਰੀ ਰਿਕਮੈਂਡੇਸ਼ਨ ਆ, ਇਹ ਬੰਦਿਆਂ ਤੋਂ ਸਪੈਸ਼ਲ ਪਾਓ ਭਾਜੀ ਕਦੇ ਖਾ ਕੇ ਦੇਖਿਓ। ਪਾਓ ਭਾਜੀ ਬਹੁਤ ਕਮਾਲ। ਤੇ ਇੱਕ ਚੀਜ਼ ਹੋਰ, ਕਦੇ ਜਾਂਦੇ ਜਾਂਦੇ ਕਦੇ ਟਾਈਮ ਹੋਵੇ ਤਾਂ ਇਹ ਬੰਦਿਆਂ ਦੀ ਚਾਹ ਪੀ ਕੇ ਵੇਖਿਓ। ਚਾਹ ਬਣਾਉਂਦੇ ਆ ਗੁੜ ਵਾਲੀ, ਬਹੁਤ ਕਮਾਲ ਚਾਹ ਬਣਾਉਂਦੇ ਆ।
ਆਹ ਤਾਂ ਹੋ ਗਈ ਸੱਜਣੋ ਦੇਸੀ ਚਾਹ, ਤੇ ਜੇ ਕਿਸੇ ਸੱਜਣ ਦਾ ਦਿਲ ਕਰੇ ਕਿ ਯਾਰ ਚਾਹ ਤਾਂ ਆਪਾਂ ਬਲੈਤੀ ਚਾਹ ਪੀਣੀ ਹੈ, ਸ਼ਹਿਰੀ ਚਾਹ ਪੀਣੀ ਹੈ, ਤੇ ਫਿਰ ਉਹਦੇ ਵਾਸਤੇ ਵੀ ਆਪਸ਼ਨ ਰੱਖਿਆ ਹੋਇਆ। ਉਹਦੇ ਵਾਸਤੇ ਵੀ ਤੁਹਾਨੂੰ ਪੂਰੇ ਹਾਈ ਸਟੈਂਡਰਡ ਦੀ, ਵਧੀਆ ਕੁਆਲਿਟੀ ਦੀ ਚਾਹ, ਮਤਲਬ ਸਾਰੇ ਦੁਨੀਆ ਦੇ ਜਿਹੜੇ ਚਾਹ ਦੇ ਟੇਸਟ ਆ, ਵੀ ਵੱਡੇ ਦੇਸ਼ਾਂ ਦੇ ਵਿੱਚ ਜੇ ਜੇ ਚਾਹ ਦੇ ਟੇਸਟ ਚੱਲਦੇ ਆ, ਉਹ ਸਾਰੇ ਚਾਹ ਦੇ ਟੇਸਟ ਆ ਜਿਹੜੇ ਤੁਹਾਨੂੰ ਉਹ ਇੱਥੇ ਮਿਲ ਜਾਣੇ ਆ। ਬਾਕੀ ਬੱਚਿਆਂ ਦੇ ਖੇਡਣ ਨੂੰ ਇੱਕ ਆਈਟਮ ਬਾਹਰ ਲੱਗੀ ਆ, ਆ ਜਾਓ।
ਉਹ ਦੇਖ, ਗੇਮਿੰਗ ਜ਼ੋਨ ਬਣਾਤਾ ਓਏ ਇਧਰਲੇ ਪਾਸੇ। ਆਪਾਂ ਨੂੰ ਦੇਖ ਕੇ ਉਹ ਗੁੱਸੇ ਹੋਊਗਾ ਬਾਈ ਐਸ ਰਾਜਾ ਵਾਲਾ, ਉਹਨੇ ਕਹਿਣਾ ਅਹਿਮਦਗੜ੍ਹ ਆਏ ਸੀ ਤੇ ਸਾਨੂੰ ਮਿਲ ਕੇ ਨਹੀਂ ਗਏ। ਆਹ ਦੇਖੋ, ਜਦੋਂ ਤੁਸੀਂ ਫੈਮਿਲੀ ਨਾਲ ਆਉਂਦੇ ਆ, ਫੈਮਿਲੀ ਢਾਬਾ ਕਾਹਦਾ ਹੋਇਆ ਯਾਰ ਜੇ ਪੂਰੀ ਫੈਮਿਲੀ ਨੂੰ ਇੰਜੋਏ ਕਰਨ ਦਾ ਮੌਕਾ ਨਾ ਮਿਲਿਆ। ਆਹ ਦੇਖੋ, ਆਹ ਇਹਨਾਂ ਨੇ ਗੇਮਾਂ ਵਾਲਾ ਬਣਾਤਾ, ਕਿੱਡਾ ਵਧੀਆ ਹੈ। ਕਿਉਂ ਪਿਆ ਨਾ ਤੁੰਨਿਆ?
ਯਾਰ ਗੇਮਾਂ ਗੂਮਾਂ ਬੜੀਆਂ ਕਮਾਲ ਕੀਤੀਆਂ ਪਈਆਂ ਕਰਨੇ ਯਾਰ, ਇੱਥੇ ਵੜੇ ਨਹੀਂ ਆਪਾਂ ਕਿਤੇ। ਹੈਂ? ਆਹ ਘਸੁੰਨ ਘਸੰਨ ਮਾਰਨ ਨੂੰ ਹੈਗਾ ਮੇਰੇ ਹਿਸਾਬ ਨਾਲ, ਨਿਆਣੇ ਜਵਾਕਾਂ ਦੇ ਮਾਰਨ ਨੂੰ, ਵੱਡਿਆਂ ਵਾਲਾ ਹੈ ਨਹੀਂਗਾ ਇਹ। ਆਹ ਬਾਲਾਂ ਵਾਲਾ। ਇਹ ਉਹਦੇ 'ਚ ਪਾਉਣੀ ਆ, ਹਨਾ? ਐਂ ਚੱਕ ਕੇ ਜਵਾਕ ਸਿੱਟਦੇ ਸੁੱਟਦੇ ਹੋਣਗੇ। ਆਹ ਮਸ਼ੀਨ ਜੀ ਆ, ਉਹ JCB ਜੀ। ਐਂ ਭਾਲੂ ਜਿਹਾ ਚੱਕ ਕੇ ਇੱਥੇ ਸਿੱਟ ਲੈਣਾ, ਫਿਰ ਉਹ ਤੁਹਾਨੂੰ ਮਿਲ ਜਾਣਾ ਭਾਲੂ ਜਿਹਾ, ਹਨਾ? ਇਹੋ ਚੀਜ਼ ਆ। ਆਹ ਦੇਖ ਇੱਧਰ, ਆਹ ਹਥੌੜਾ ਤਾਂ ਮਾਰ ਕੇ ਜਾਵਾਂਗੇ ਯਾਰ ਹਥੌੜਾ। ਆਹ ਕੀ ਆ? ਆਹ ਉਹ ਆ, ਐਂ ਗੋਲੀਆਂ ਗਾਲੀਆਂ ਚੱਲਦੀਆਂ ਇਹ 'ਚ। ਚੱਲ ਆ ਜਾ, ਖਾਣਾ ਖਾਂਦੇ ਯਾਰ, ਭੁੱਖ ਲੱਗੀ ਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਤੁਹਾਨੂੰ ਖਾਣਾ ਖਵਾ ਕੇ ਲਿਆਉਣਾ। ਬਹੁਤ ਕਮਾਲ ਢਾਬਾ ਬਣਿਆ ਹੋਇਆ, ਪਰ ਨਾ ਤੁਹਾਨੂੰ ਇੱਕ ਚੀਜ਼ ਦਾ ਤੁਹਾਡੇ ਮਨ 'ਚ ਵਹਿਮ ਜਿਹਾ ਵੜੂਗਾ ਇਹ ਢਾਬੇ ਨੂੰ ਦੇਖ ਕੇ ਕਿ ਇਹ ਨਾ ਯਾਰ ਮਹਿੰਗਾ ਨਾ ਹੋਵੇ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਸੁਣਿਓ ਕੈਮ, ਸਤਿ ਸ਼੍ਰੀ ਅਕਾਲ। ਇਹ ਨਾ ਤੁਹਾਨੂੰ ਐਂ ਲੱਗੂਗਾ ਵੀ ਯਾਰ ਮਹਿੰਗਾ ਨਾ ਹੋਵੇ। ਅਸਲ ਦੇ ਵਿੱਚ ਸੱਜਣੋ ਨਾ ਢਾਬਾ ਆਮ ਲੋਕਾਂ ਦੇ ਬਜਟ ਦੇ ਵਿੱਚ ਆ, ਬਹੁਤ ਕਮਾਲ ਦੀ ਕੁਆਲਿਟੀ ਦੇ ਵਿੱਚ ਆ। ਤੇ ਇੱਥੇ ਨਾ ਇੱਕ ਹੋਰ ਚੀਜ਼ ਬਹੁਤ ਘੈਂਟ ਲੱਗੀ ਹੋਈ ਆ, ਉਰੇ ਆ। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਇੱਕ ਤੈਨੂੰ ਹੋਰ ਚੀਜ਼ ਦਿਖਾਉਣਾ। ਜਦੋਂ ਵੀ ਨਾ ਯਾਰ ਤੁਸੀਂ ਕਦੇ ਵੀ ਯਾਰ ਕਿਸੇ ਵੀ ਢਾਬੇ ਤੇ ਜਾਓ ਨਾ, ਵੈਸੇ ਵੀ ਗੱਲ ਆ ਇੱਕ, ਤੁਸੀਂ ਯਾਰ ਕਿਸੇ ਵੀ ਵੇਟਰ ਨੂੰ ਯਾਰ ਓਏ ਕਹਿ ਕੇ, ਓਏ ਛੋਟੂ ਕਹਿ ਕੇ ਕਦੇ ਵੀ ਆਵਾਜ਼ ਨਾ ਮਾਰੋ। ਇਹ ਸੱਚੇ ਕਿਰਤੀ ਲੋਕ ਆ ਯਾਰ, ਤੁਹਾਨੂੰ ਖਾਣਾ ਖਵਾਉਂਦੇ ਆ, ਤੁਹਾਡੇ ਪਰਿਵਾਰ ਸਮੇਤ ਤੁਹਾਨੂੰ ਇੱਜ਼ਤ ਦਿੰਦੇ ਆ। ਤੇ ਇਹ ਵੀ ਪਰਿਵਾਰਾਂ ਵਾਲੇ ਆ, ਇਹਨਾਂ ਨੂੰ ਇੱਜ਼ਤ ਰਿਸਪੈਕਟ ਜ਼ਰੂਰ ਦਿਆ ਕਰੋ। ਪਰ ਇਹਨਾਂ ਨੇ ਬਹੁਤ ਕਮਾਲ ਕੰਮ ਕੀਤਾ, ਇੱਥੇ ਤੁਹਾਨੂੰ ਆਵਾਜ਼ ਮਾਰਨ ਦੀ ਲੋੜ ਨਹੀਂ। ਜੇ ਤੁਸੀਂ ਇਹਦਾ ਕਾਲ ਬਟਨ ਨੱਪੋਗੇ ਨਾ, ਤਾਂ ਇੱਥੇ ਆਪਣੇ ਕੋਲੇ ਜਦੋਂ ਆਹ ਦੇਖੋ ਕਾਲ ਨੱਪਤੀ, ਆਹ ਦੇਖਿਓ, ਇਹ ਆਹ ਦੇਖੋ ਇਹਦੇ ਘੜੀ ਬੰਨ੍ਹੀ ਹੋਈ ਹੈ, ਤਾਂ ਆਪਣੇ ਟੇਬਲ ਦੀ ਇਹਨਾਂ ਨੂੰ ਕਾਲ ਜਾਊਗੀ। ਆਹ ਇੱਕ ਮਿੰਟ, ਕੈਂਸਲ ਕਰਤੀ ਮੈਂ, ਹਨਾ, ਕੈਂਸਲ ਹੋ ਗਈ। ਆਹ ਦੇਖੀ, ਜਦੋਂ ਮੈਂ ਦੁਬਾਰਾ ਨੱਪੂੰਗਾ, ਆਹ ਆ ਗਈ ਕਾਲ। ਇਹਨੂੰ ਪਤਾ ਲੱਗ ਗਿਆ ਕਿ ਇਸ ਟੇਬਲ ਤੇ ਕੋਈ ਸੱਦ ਰਿਹਾ ਸੱਜਣਾ।
ਟੇਬਲ ਵੰਡੇ ਆ ਇਹਨਾਂ ਦੇ, ਹਨਾ?
ਹਾਂ, ਟੇਬਲ ਕਿੰਨੇ ਟੇਬਲ ਆ ਤੇਰੇ ਕੋਲ? ਤਿੰਨ? ਤਿੰਨ, ਤਿੰਨ ਤਿੰਨ ਟੇਬਲਾਂ ਨੂੰ ਆਹ ਜਿਹੜਾ ਆਹ ਕੰਮ ਕਰਦਾ ਇਹ ਤਿੰਨ ਟੇਬਲਾਂ ਤੇ, ਤਿੰਨ ਟੇਬਲਾਂ ਦੀ ਕਾਲ ਇੱਕ ਘੜੀ ਤੇ ਜਾਂਦੀ ਹੈ।
ਉਹ ਬੰਦੇ ਨੇ ਉਹ ਬੰਦੇ ਨੇ ਆ ਜਾਣਾ।
ਹਾਂ, ਉਹ ਬੰਦੇ ਨੇ ਤਿੰਨ ਟੇਬਲਾਂ ਦੀ ਡਿਊਟੀ ਆ ਉਹਦੀ, ਉਹਨੇ ਆ ਜਾਣਾ। ਆਹ ਬਟਨ ਨੱਪ ਤੋਂ ਕਿੱਡੀ ਖੂਬਸੂਰਤ ਚੀਜ਼ ਹੈ। ਵੈਸੇ ਵੀ ਮੈਂ ਤੁਹਾਨੂੰ ਵੈਸੇ ਵੀ ਦੱਸਦਾ ਯਾਰ ਵੀ ਕਿਸੇ ਵੀ ਢਾਬੇ ਤੇ ਕਿਸੇ ਵੀ ਵੇਟਰ ਨੂੰ ਓਏ ਕਹਿ ਕੇ ਕਦੇ ਵੀ ਆਵਾਜ਼ ਨਾ ਮਾਰੋ ਯਾਰ, ਓਏ ਨਾ ਕਹੋ, ਛੋਟੂ ਨਾ ਕਹੋ। ਉਹ ਵੀ ਤੁਹਾਡੇ ਵਾਂਗੂ ਪਰਿਵਾਰ ਦਾ ਇੱਕ ਮੈਂਬਰ ਆ ਜਿਹੜਾ ਤੁਹਾਡੀ ਸੇਵਾ ਕਰਕੇ ਆਪਦਾ ਪਰਿਵਾਰ ਚਲਾ ਰਿਹਾ, ਤਾਂ ਉਹਨੂੰ ਵੀ ਰਿਸਪੈਕਟ ਨਾਲ ਵੀਰ ਜੀ, thank you ਭਰਾ ਕਹਿ ਕੇ ਜ਼ਰੂਰ ਆਵਾਜ਼ ਮਾਰੋ। ਤੇ ਸੋਹਣਿਆ ਵੀਰਾ ਪ੍ਰੀਤ, ਕੀ ਕੀ ਖਾਣਾ ਕਰਨੇ ਪੁੱਤ ਦੱਸ।
ਰੋਟੀ ਖਾ ਲੈਣੀ।
ਅੱਗੇ ਆਪਾਂ ਇਹਨਾਂ ਤੋਂ ਖਾਂਦੇ ਹੁੰਦੇ ਆ। ਵੈਸੇ ਇਹਨਾਂ ਕੋਲੇ ਆਈਟਮਾਂ ਬਹੁਤ ਆ ਖਾਣ ਨੂੰ।
ਆ ਮੋਮੋਸ ਵੀ ਹੈਗੇ ਆ।
ਇਹ ਮਜੀਟੋ ਨਾ ਪੀ ਲਈਏ ਇਹਨਾਂ ਤੋਂ?
ਉਹ ਪੀ ਲੈਂਦੇ।
ਹੈਂ, ਕਿ ਰੋਟੀ ਖਾਣੀ ਆ?
ਦੇਖ ਲਓ ਜਿਹੜਾ ਕੋਈ ਮਰਜ਼ੀ। ਪੀਜ਼ੇ ਵੀ ਹੈਗੇ ਇਹਨਾਂ ਕੋਲ।
ਪੀਜ਼ਾ ਫਾਸਟ ਫੂਡ ਤਾਂ ਇਹਨਾਂ ਦਾ ਬਾਹਰ ਵੀ ਹੈਗਾ ਯਾਰ ਇਹਨਾਂ ਦੇ ਕੋਲੇ ਨਾ। ਇਹਨਾਂ ਤੋਂ ਆਪਾਂ ਮੰਗਾਉਂਦੇ ਹੁੰਦੇ ਅੱਗੇ ਮਸ਼ਰੂਮ ਮਟਰ, ਹਨਾ, ਤੇ ਇੱਕ ਇਹਨਾਂ ਦਾ ਰਾਇਤਾ ਬਹੁਤ ਕਮਾਲ ਬਣਾਉਂਦੇ ਆ। ਰਾਇਤੇ ਤੋਂ ਕਦੇ ਰੋਟੀ ਤੋਂ ਮਗਰੋਂ ਗੁੜ ਵਾਲੀ ਚਾਹ ਤਾਂ ਬਹੁਤ ਹੀ ਕਮਾਲ ਹੁੰਦੀ ਹੈ ਇਹਨਾਂ ਦੀ। ਕਰਨੇ ਰੋਟੀ ਆਰਡਰ ਕਰਦੇ ਆ ਪੁੱਤ? ਰੋਟੀ ਸੋਹਣਿਆ ਲੈ ਫਿਰ ਦੇਖਦੇ ਨਾਲੇ ਕਿੰਨੇ ਟਾਈਮ ਚ ਆਉਂਦੀ ਹੈ, ਹਨਾ।
ਆਰਡਰ ਕਰਿਆ ਤੇ ਸੱਜਣੋ ਨਾਲ ਦੀ ਨਾਲ ਪਹੁੰਚ ਚੁੱਕਿਆ ਮਜੀਟੋ। ਓ ਹੋ ਹੋ ਹੋ, ਕਦੇ ਪੀ ਕੇ ਦੇਖਿਓ, ਭਰੋਗੇ ਘੁੱਟ ਤਾਂ ਤੁਹਾਨੂੰ ਪਤਾ ਲੱਗੂਗਾ ਸੱਜਣੋ। ਤੁਸੀਂ ਖਾਣੇ ਤੋਂ ਪਹਿਲਾਂ ਨਾ ਕੁਝ ਸਟਾਰਟਰ ਦੇ ਵਿੱਚ ਮੰਗਾ ਸਕਦੇ ਹੁੰਦੇ ਹੋ, ਬੜੀਆਂ ਆਈਟਮਾਂ ਇਹਨਾਂ ਕੋਲ ਸਟਾਰਟਰ ਦੇ ਵਿੱਚ। ਜਦੋਂ ਤੱਕ ਤੁਹਾਡਾ ਖਾਣਾ ਇੰਤਜ਼ਾਰ ਕਰਾ ਰਿਹਾ ਹੁੰਦਾ ਤਾਂ ਉਦੋਂ ਇੰਤਜ਼ਾਰ ਫਿਰ ਥੋੜ੍ਹਾ ਸੌਖਾ ਹੋ ਜਾਂਦਾ ਜੇ ਸਟਾਰਟਰ ਦੇ ਵਿੱਚ ਆਈਟਮਾਂ ਆ ਜਾਣ ਤੁਹਾਡੇ ਕੋਲੇ। ਪਨੀਰ ਪਨੂਰ ਨਾਲ ਬਣੀਆਂ ਬੜੀਆਂ ਪਿਆਰੀਆਂ ਆਈਟਮਾਂ ਹੁੰਦੀਆਂ ਤੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਆ ਜਾਂਦਾ ਖਾਣਾ। ਤੁਸੀਂ ਮੰਗਾ ਕੇ ਦੇਖਿਓ ਕਦੇ ਮਸ਼ਰੂਮ ਮਟਰ ਬਿਰਿਆਨੀ ਮੰਗਾ ਕੇ ਦੇਖਿਓ ਜਾਂ ਦਾਲ ਮੱਖਣੀ ਮੰਗਾਇਓ, ਰਾਇਤਾ ਮੰਗਾਇਓ, ਤੁਸੀਂ ਯਾਰਾਂ ਨਾਲ ਗੱਲਾਂ ਕਰਿਆ ਕਰੋਗੇ ਕਿ ਯਾਰ ਲੁਧਿਆਣੇ ਤੋਂ ਆਉਂਦਿਆਂ ਨੇ ਅਹਿਮਦਗੜ੍ਹ ਖਾਧਾ ਸੀ ਖਾਣਾ ਗ੍ਰੀਨਵੁੱਡ ਢਾਬੇ ਤੋਂ।
ਖਾਣਾ ਜੇ ਤੁਸੀਂ ਨਾ ਖਾਣੇ ਤੋਂ ਬਾਅਦ ਤੁਹਾਡਾ ਮਨ ਕਰੇ ਵੀ ਯਾਰ ਆਈਸਕ੍ਰੀਮ ਖਾਣੀ ਆ, ਤਾਂ ਤੁਸੀਂ ਇੱਧਰਲੇ ਪਾਸੇ ਆਹ ਦੇਖੋ ਆਈਸਕ੍ਰੀਮ, ਕੇਕ ਕੂਕ ਵੀ ਪਿਆ ਜੇ ਘਰੇ ਘੁਰੇ ਲੈ ਕੇ ਜਾਣਾ ਜਾਂ ਇੱਥੇ ਬਰਥਡੇ ਮਨਾਉਣਾ। ਆਹ ਦੇਖ ਕਿੰਨਾ ਕੁਛ ਪਿਆ ਇੱਧਰਲੇ ਪਾਸੇ। ਆਹ ਦੇਖ ਆਈਸਕ੍ਰੀਮ, ਆਹ ਦੇਖ ਕਿੰਨੇ ਤਰ੍ਹਾਂ ਦੀਆਂ ਪਈਆਂ ਓਏ, ਝਾਕ ਮਾਰ ਹੈ ਪਏ ਆ ਨਾ ਲੋੜੇ ਲਿਆਂਦੇ। ਬਾਕੀ ਕੁਆਲਿਟੀ ਯਾਰ, ਕੁਆਲਿਟੀ ਨੈਕਸਟ ਲੈਵਲ ਹੁੰਦੀ ਹੈ ਬੰਦਿਆਂ ਦੀ, ਕੁਆਲਿਟੀ ਨੈਕਸਟ ਲੈਵਲ ਹੁੰਦੀ ਹੈ। ਬਿੱਲ ਵੀ ਤੁਹਾਡੇ ਪੈਰ ਨਹੀਂ ਹਿਲਾਉਂਦਾ। ਜੇ ਤੁਸੀਂ ਕਹੋਗੇ ਨਾ ਵੀ ਤੁਹਾਡੇ ਪੈਰ ਹਿਲਾ ਦੂਗਾ ਬਿੱਲ, ਬਿੱਲ ਵੀ ਪੈਰ ਨਹੀਂ ਹਿਲਾਉਂਦਾ। Thank you ਬਾਈ, ਬਹੁਤ ਬਹੁਤ।
ਇਹ ਢਾਬਾ ਸੱਜਣੋ ਉਹੋ ਜਿਹਾ ਢਾਬਾ ਵੀ ਜਿੱਥੇ ਚਾਰ ਮਿੱਤਰ ਮਿਲ ਕੇ ਬਹਿ ਜਾਣ ਜਾਂ ਪਰਿਵਾਰ ਕਦੇ ਮਿਲ ਕੇ ਬੈਠੇ ਤਾਂ ਬੰਦਾ ਡਾਈਟਿੰਗ ਵਾਲਾ ਵੀ ਮੱਲੋ ਮੱਲੀ ਕਿਸੇ ਨਾ ਕਿਸੇ ਦਿਨ ਓਵਰ ਡਾਈਟ ਹੋ ਜਾਂਦਾ। ਪਰ ਓਵਰ ਡਾਈਟ ਹੋਣ ਦਾ ਕਦੇ ਮਤਲਬ ਇਹ ਨਹੀਂ ਹੁੰਦਾ ਕਿ ਖਾਣਾ ਇਹਨਾਂ ਦਾ ਹੈਲਦੀ ਨਹੀਂ, ਖਾਣਾ ਬਹੁਤ ਹੈਲਦੀ ਆ। ਤੁਸੀਂ ਇਹਨਾਂ ਦੀ ਕਿਚਨ 'ਚ ਵੀ ਜਾ ਕੇ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਖਾਣਾ ਬਣਾਉਂਦੇ ਆ ਸੱਜਣੋ। ਕਿਹਦਾ ਇਹਨਾਂ ਦੇ ਨਾਲ ਐਕਸਪੀਰੀਅੰਸ ਰਿਹਾ ਗ੍ਰੀਨਵੁੱਡ ਢਾਬੇ ਨਾਲ, ਕਿਹੜੇ ਕਿਹੜੇ ਸੱਜਣ ਦਾ ਐਕਸਪੀਰੀਅੰਸ ਰਿਹਾ ਜਾਂ ਮੇਰੇ ਕਹਿਣ 'ਤੇ ਕੌਣ ਕੌਣ ਸੱਜਣ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਖਾਣੇ ਨੂੰ ਐਕਸਪੀਰੀਅੰਸ ਕਰਨਗੇ, ਜ਼ਰੂਰ ਦੱਸਿਓ ਸੱਜਣੋ। ਜਦੋਂ ਵੀ ਤੁਸੀਂ ਕਦੇ ਲੁਧਿਆਣੇ ਤੋਂ ਮਲੇਰਕੋਟਲੇ ਦਾ ਰਾਹ ਫੜੋ ਤਾਂ ਫਿਰ ਰਸਤੇ ਦੇ ਵਿੱਚ ਸੱਜਣੋ ਭੁੱਲਿਓ ਨਾ, ਅਹਿਮਦਗੜ੍ਹ ਮੰਡੀ ਦੇ ਵਿੱਚ ਬੜੇ ਪਿਆਰੇ ਸੱਜਣਾਂ ਦਾ ਢਾਬਾ ਗ੍ਰੀਨਵੁੱਡ ਢਾਬਾ। ਇੱਕ ਵਾਰ ਖਾ ਲਓਗੇ ਨਾ ਤੇ ਵਾਰ-ਵਾਰ ਜਾਓਗੇ, ਮੇਰਾ ਐਕਸਪੀਰੀਅੰਸ ਹੈ।